ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਵਲੰਟੀਅਰੋ, ਕੋਈ ਦਿਮਾਗ ਨਾਲ ਸੋਚੋ। ਜਿਹੜਾ ਵੀ ਬਣਿਆ ਭਾਵੇਂ ਉਹ ਤਮਾਸ਼ਾ ਵੇਖਣੀ ਆਇਆ, ਵਲੰਟੀਅਰ ਉਹ ਵੀ ਹੈ। ਆਪਾਂ ਖੜੋਤੇ ਆ, ਮੀਂਹ 'ਚ ਭਿੱਜੀ ਜਾਂਦੇ ਆ। ਇਹ ਕੀ ਪਤਾ ਭਗਵੰਤ ਮਾਨ ਘੱਲੀ ਜਾਂਦਾ ਕਿ ਮੋਦੀ ਘੱਲੀ ਜਾਂਦਾ, ਤੇ ਮੋਟਰਸਾਈਕਲ ਕੋਈ ਨਾ ਲੰਘੇ।
ਪੁਲਿਸ ਵਾਲੇ ਕਹਿੰਦੇ ਵਧੀਆ ਆਪੇ ਕੱਢੀ ਜਾਂਦੇ, ਸਾਨੂੰ ਕਿਆ ਰੌਲਾ ਹੈ।
ਥੱਲੇ ਚ ਲੱਗਿਆ ਹੈ। ਹਾਂਜੀ, ਠੀਕ ਹੈ। ਇੱਥੇ ਇੱਥੇ ਆ ਦੇਖੋ, ਬਸ ਖੜ ਜਾਓ, ਖੜ ਜਾਓ। ਬਜ਼ੁਰਗੋ, ਕੀ ਸ਼ੁਭ ਨਾਂ ਹੈਗਾ ਜੀ ਆਪਣਾ?
ਮੇਰਾ ਨਾਮ ਬਲਦੇਵ ਸਿੰਘ ਹੈ, ਮੇਰਾ ਪਿੰਡ ਹਫਜ਼ਾਬਾਦ ਆ, ਚਮਕੌਰ ਸਾਹਿਬ ਦੇ ਕੋਲ।
ਠੀਕ ਹੈ ਜੀ।
ਤੇ ਅੱਜ ਅਸੀਂ ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ ਸੰਘਰਸ਼ ਲੜ ਰਹੇ ਹਾਂ ਪਾਣੀ ਦੇ ਨਾਲ। ਜਿਹੜਾ ਦਰਿਆ ਹੈ ਉਹ ਦੌਦਪੁਰ ਤੇ ਫੱਸੇ ਪਿੰਡ ਕੋਲੋਂ ਦੋ ਕੋਲੋਂ ਟੁੱਟਣ ਨੂੰ ਤਿਆਰ ਹੈ। ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਤਕਰੀਬਨ ਪਿਛਲੇ ਇੱਕ ਹਫ਼ਤੇ ਤੋਂ ਸਾਰੀ ਇਲਾਕੇ ਦੀ ਕਿਆ ਕਈ ਜ਼ਿਲ੍ਹੇ ਜਿਹੜੀ ਸੰਗਤ ਹੈ ਉਹ ਸਾਡੇ ਕੋਲ ਟਰਾਲੀਆਂ ਭਰ ਕੇ ਆ ਰਹੀ ਹੈ। ਸਾਡੇ ਜਿਹੜੇ ਨੌਜਵਾਨ ਹੈ ਉਹ ਉੱਥੇ ਉਹ ਬੰਨ੍ਹ ਨੂੰ ਰੋਕਣ ਵਾਸਤੇ ਜਿਹੜੇ ਥੈਲੇ ਹੈ ਜਾਲ ਬੰਨ੍ਹ ਬੰਨ੍ਹ ਕੇ ਲਾ ਰਹੇ ਹੈ। ਉੱਥੇ ਮਸਲਾ ਕੀ ਹੈ, ਜਿਹੜੀ ਦਰਿਆ ਦੀ ਚੜਾਈ ਹੈ ਘੱਟੋ ਘੱਟ ਉਹ ਦੋ ਕਿਲੋਮੀਟਰ ਪਲੱਸ ਹੈ। ਜਿਹੜਾ ਦਰਿਆ ਹੈ ਉਹ ਸਿਰਫ ਚਮਕੌਰ ਵਾਲੇ ਪਾਸੇ ਚੱਲ ਰਿਹਾ, ਕਿਉਂਕਿ ਇੱਥੇ ਪਹਿਲਾਂ ਜਿੰਨੇ ਵੀ ਸਰਕਾਰ ਆਈਆਂ, ਭਾਵੇਂ ਕੋਈ ਵੀ ਸਰਕਾਰ ਹੈ ਚਾਹੇ ਮੌਜੂਦਾ ਸਰਕਾਰ ਹੈ, ਉਹਨਾਂ ਨੇ ਉੱਥੇ ਮਾਈਨਿੰਗ ਕਰਕੇ ਜਿਹੜਾ ਪਾਣੀ ਦਾ ਰੁਖ ਹੈ ਇੱਧਰ ਨੂੰ ਤੋੜਤਾ। ਦੂਸਰੇ ਪਾਸੇ ਜਿੱਥੇ ਅਸਲੀ ਸਰਕਾਰ ਦੀ ਜਗ੍ਹਾ ਜਿੱਥੇ ਦਰਿਆ ਚੱਲਣਾ ਚਾਹੀਦਾ ਸੈਂਟਰ 'ਚ, ਉੱਧਰ ਵੀ ਸਾਡੇ ਭਾਈ ਆ, ਅਸੀਂ ਨਹੀਂ ਉਹਨਾਂ ਦੇ ਖਿਲਾਫ ਹੈਗੇ। ਉਹ ਅਸੀਂ ਚਾਹੁੰਦੇ ਹਾਂ ਦਰਿਆ ਸੈਂਟਰ 'ਚ ਚੱਲ ਜਵੇ, ਪਰ ਉੱਥੇ ਸਮੱਸਿਆ ਕਿਆ, ਉਹ ਜਿਹੜਾ ਦਰਿਆ ਦਾ ਸੈਂਟਰ ਹੈ ਉਹ ਕੁਛ ਧਨਾਡਾਂ ਨੇ, ਕੁਛ ਅਫਸਰਾਂ ਨੇ ਉਹ ਰੋਕ ਕੇ ਉਹਦੇ ਪਾਪੂਲਰ ਲਾਤੇ। ਦੂਸਰੇ ਪਾਸੇ ਡੇਢ ਕਿਲੋਮੀਟਰ ਦੂਰ ਹੈ ਜਿਹੜਾ ਬੰਨ੍ਹ ਹੈ, ਇੱਧਰ ਬੰਨ੍ਹ ਦੇ ਨਾਲ ਪਾਣੀ ਚੱਲਦਾ। ਅਸੀਂ ਚਾਹੁੰਦੇ ਹਾਂ ਇੱਕ ਕਿਲੋਮੀਟਰ ਹੈ ਸਿਰਫ, ਇੱਕ ਕਿਲੋਮੀਟਰ ਦੇ ਵਿੱਚ ਜੇ ਉਹ ਉੱਥੇ ਸੌ ਮੀਟਰ, ਵੀਹ ਕੁ ਮੀਟਰ, ਵੀਹ ਕੁ ਫੁੱਟ ਦਾ ਪਾ ਦੇਣ, ਡਰੇਨ ਕੱਢ ਦੇਣ, ਉਹ ਡਰੇਨ ਕੱਢਣਾ ਜਿਹੜਾ ਪਾਣੀ ਦਾ ਰੁਖ ਸਿੱਧਾ ਹੋ ਜਾਣਾ, ਨਾ ਉਧਰ ਨੁਕਸਾਨ ਨਾ ਇੱਧਰ ਨੁਕਸਾਨ। ਸਾਡੇ ਹਾਲਾਤ ਇਹ ਬਣੇ ਆ, ਨਾ ਅਸੀਂ ਰਾਤ ਨੂੰ ਸੌਂਦੇ ਆ ਨਾ ਅਸੀਂ ਦਿਨੇ ਸੌਂਦੇ।
ਨਹੀਂ, ਅੱਜ ਜਿਹੜਾ ਹੁਣ ਪੁਲਿਸ
ਉਹਦਾ ਧਰਨੇ ਦਾ ਵੀ ਕਾਰਨ ਦੱਸਣ ਲੱਗੇ। ਸਾਡੀ ਪਿਛਲੇ ਤਿੰਨ ਦਿਨ ਤੋਂ ਪ੍ਰਸ਼ਾਸਨ ਨਾਲ ਗੱਲ ਚੱਲਦੀ ਆ ਬਈ ਉਹ ਡਰੇਨ ਸਿੱਧੀ ਕਰ ਦਿਓ, ਉਹਨੂੰ ਪਾਣੀ ਨੂੰ ਸਿੱਧਾ ਕਰ ਦਿਓ, ਨਾ ਉਧਰ ਨੁਕਸਾਨ ਹੋਵੇ ਨਾ ਉਧਰ ਹੋਵੇ। ਪਰ ਉਹ ਜਗ੍ਹਾ ਦੇ ਵਿੱਚ ਧਨਾਡਾਂ ਨੇ ਕਬਜ਼ਾ ਕਰਿਆ ਹੋਇਆ ਸਰਕਾਰ ਦੀ ਜਗ੍ਹਾ ਔਰ ਅਸਲੀ ਦਰਿਆ ਦੀ ਜਗ੍ਹਾ ਪਰ।
ਉਹ ਉਹਨੂੰ ਤੋੜ, ਉਹ ਡਰੇਨ ਕੱਢਣੀ ਨਹੀਂ ਚਾਹੁੰਦੇ। ਜੇਕਰ ਉਹ ਡਰੇਨ ਕੱਢ ਦੇਣ, ਦੋਏ ਪਾਸੇ ਸੇਫ ਹੈ। ਪ੍ਰਸ਼ਾਸਨ ਉਹਨਾਂ ਦੀ ਠੋਕ ਕੇ ਮਦਦ ਕਰਦਾ, ਸਾਨੂੰ ਲਾਰੇ ਲਾਈ ਜਾਂਦਾ। ਅਸੀਂ ਆਪਣੇ ਤੌਰ ਤੇ ਪਿਛਲੇ ਤਿੰਨ ਤੋਂ ਜੇ ਫੌਗ ਲਾਈਨਾਂ ਵੀ ਭੇਜਤੀਆਂ, ਪਰ ਪ੍ਰਸ਼ਾਸਨ ਉੱਥੇ ਸਾਡਾ ਸਾਥ ਨਹੀਂ ਦੇ ਰਿਹਾ। ਅਸੀਂ ਕਿਹਾ ਸਾਨੂੰ ਸਿਕਿਉਰਿਟੀ ਦੇ ਦਿਓ, ਸਾਡੇ ਨਾਲ ਚੱਲੋ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਹੈ, ਜਦੋਂ ਅਸੀਂ ਇੱਥੇ ਰੌਲਾ ਪਾਉਂਦੇ ਹਾਂ, ਹਾਂ ਚੱਲੋ ਉਧਰ, ਅਸੀਂ ਉੱਧਰ ਚੱਲੇ ਨੇ, ਜਾਂ ਉੱਧਰ ਜਾਂਦੇ ਕੋਈ ਨਹੀਂ ਮਿਲਦਾ। ਤੇ ਪਿਛਲੇ ਤਿੰਨ ਦਿਨ ਤੋਂ ਇਹੀ ਲੁਕਣ ਮਚਾਈ ਹੋ ਰਹੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੇ ਤੁਸੀਂ ਡੇਢ ਸੌ ਪਿੰਡ ਬਚਾਉਣਾ ਹੈ ਤਾਂ ਉਹਨੂੰ ਡਰੇਨ ਨੂੰ ਸਿੱਧਾ ਕਰ ਦਿਓ। ਜੇ ਉਹ ਡਰੇਨ ਸਿੱਧੀ ਹੋ ਜਾਂਦੀ, ਡਰੇਨ ਪੱਟ ਕੇ ਦਸ ਕੁ ਫੁੱਟ ਦੀ, ਤਾਂ ਇਹ ਡੇਢ ਸੌ ਪਿੰਡ ਬਚ ਸਕਦਾ।
ਠੀਕ ਠੀਕ।
ਸਾਡੀ ਇਹੀ ਡਿਮਾਂਡ ਹੈ।
ਠੀਕ ਠੀਕ।
ਪਰ ਸਰਕਾਰ ਹੈ ਜਿਹੜੀ, ਉਹ ਧਨਾਡਾਂ ਨੂੰ ਬਚਾਉਣਾ ਚਾਹੁੰਦੀ ਹੈ, ਲੋਕਾਂ ਨੂੰ ਨਹੀਂ ਬਚਾਉਣਾ ਚਾਹੁੰਦੀ। ਬਸ ਇੰਨੀ ਓ ਸਾਡੀ ਗੱਲ।
ਠੀਕ ਠੀਕ।